ਹਾਲਾਤ ਤੁਹਾਡੇ ਸਾਹਮਣੇ ਹੈ ਜੀ, ਸਰਹੰਦ ਫੀਡਰ ਮਲੋਟ ਡੱਬਵਾਲੀ ਰੋਡ। ਇਹ video ਕੱਲ੍ਹ ਸ਼ਾਮ ਦੀ ਹੈ, ਤੁਸੀਂ ਵੇਖ ਲਓ ਵੀ ਕਿੰਨਾ ਕੁ ਪਾਣੀ ਨੀਵਾਂ ਰਹਿ ਗਿਆ। ਵਾਹਿਗੁਰੂ ਮਿਹਰ ਕਰੇ ਜੀ। ਹਾਲਾਂਕਿ ਅੱਜ ਧੁੱਪ ਨਿਕਲੀ ਹੋਈ ਹੈ, ਪਰ ਮੌਸਮ ਵਿਭਾਗ ਦੀ ਜਾਣਕਾਰੀ ਅਨੁਸਾਰ ਸਾਡੇ ਏਰੀਏ 'ਚ, ਸਾਡਾ ਏਰੀਆ ਹੈਗਾ ਜੀ ਬਲਾਕ ਲੰਬੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਅਤੇ ਇਸ ਏਰੀਏ 'ਚ ਸੋਮਵਾਰ ਤੱਕ ਮੀਂਹ ਦੱਸ ਰਹੇ ਹੈ। ਬਾਕੀ ਜਿਹੜਾ ਪੰਜਾਬ ਦੇ ਵਿੱਚ ਉਹ ਸਾਰਿਆਂ ਨੂੰ ਪਤਾ ਹੀ ਹੈ, ਉਹਦੀ ਅਪਡੇਟ ਬਾਈ ਮੌਸਮ ਪੰਜਾਬ ਦੇ ਵਾਲੇ ਬਾਈ ਬਲਜਿੰਦਰ ਮਾਨ ਵਰਗੇ ਜਾਂ ਹੋਰ ਬਹੁਤ ਆਪਣੇ ਹੈਗੇ ਆ, ਉਹ ਦੇ ਰਹੇ ਆ ਸਹੀ ਸਟੀਕ ਜਾਣਕਾਰੀ। ਅਤੇ ਪਰਮਾਤਮਾ ਮਿਹਰ ਕਰੇ ਪੰਜਾਬ ਦੇ ਉੱਤੇ। ਤੁਸੀਂ ਵੇਖ ਲਓ ਵੀ ਅੱਜ ਕੀ ਹਾਲਾਤ ਬਣੇ ਪਏ ਆ, ਸਾਰਾ ਪੰਜਾਬ ਡੁੱਬ ਰਿਹਾ। ਇਹੀ ਔਖੀ ਘੜੀ 'ਚ ਪਤਾ ਲੱਗਦਾ ਕੌਣ ਪੰਜਾਬ ਨਾਲ ਖੜ੍ਹਿਆ, ਕੌਣ ਨਹੀਂ ਖੜ੍ਹਿਆ। ਧੰਨਵਾਦ ਹੈ ਜੀ ਹਰਿਆਣੇ ਦਾ, ਰਾਜਸਥਾਨ ਦਾ, ਜਿੱਥੋਂ ਜਿੱਥੋਂ ਵੀ ਲੋਕ ਸਾਡੀ ਮਦਦ ਕਰਨ ਆਏ ਆ, ਭਾਵੇਂ ਕੋਈ ਸਿਆਸੀ ਬੰਦਾ, ਭਾਵੇਂ ਕੋਈ ਵੈਸੇ ਹੈ, ਜੇ ਕੋਈ ਮਦਦ ਕਰਨ ਆਉਂਦਾ, ਅੱਜ ਔਖੀ ਘੜੀ ਹੈ, ਮਦਦ ਲੈ ਲਓ। ਠੀਕ ਹੈ, ਤੁਹਾਡੇ ਗਿਲੇ ਸ਼ਿਕਵੇ ਹੋਣਗੇ, ਉਹ ਕਿਸੇ ਟਾਈਮ ਹੋਰ ਵਕਤ ਨਿਕਲ ਜਾਣਗੇ, ਪਰ ਔ ਔਖੀ ਘੜੀ ਦੇ ਵਿੱਚ ਅੱਜ ਸਭ ਨੂੰ ਇੱਕ ਲੋੜ ਹੈ, ਜ਼ਰੂਰਤ ਹੈ, ਜੋ ਵੀ ਸਹਾਰਾ ਲਾਉਂਦਾ ਉਹਦਾ ਬਹੁਤ ਬਹੁਤ ਧੰਨਵਾਦ। ਅਤੇ ਹੁਣ ਆਪਸ 'ਚ ਨਾ ਲੜੋ, ਆਪਾਂ ਰਲ ਕੇ ਜਿਹੜੀ ਇਸ ਮੁਸੀਬਤ ਪਈ ਹੈ ਪੰਜਾਬ ਦੇ ਵਿੱਚ, ਆਪਾਂ ਇਹਨੂੰ ਦੂਰ ਕਰੀਏ ਅਤੇ ਵਾਹਿਗੁਰੂ ਅੱਗੇ ਅਰਦਾਸ ਕਰੀਏ ਵੀ ਸਾਡਾ ਪੰਜਾਬ ਪਹਿਲਾਂ ਵਾਂਗੂ ਫਿਰ ਉਵੇਂ ਹਰਾ ਭਰਾ ਹੋ ਜਾਏ। ਜਿਹੜੇ ਇੱਥੋਂ ਦੇ ਲੋਕ ਆ ਵਿਚਾਰੇ, ਉਹ ਵੀ ਕਣਕਾਂ ਬੀਜਣ, ਉਹ ਵੀ ਆਪਣੇ ਨਾਲ ਵਿਸਾਖੀ ਵੇਖਣ। ਅਤੇ ਤੁਹਾਡੇ ਸਾਹਮਣੇ ਆ ਬਾਕੀ ਸਾਰੇ ਪੰਜਾਬ ਦੇ ਹਾਲਾਤ, ਹਿਮਾਚਲ ਦੇ ਹਾਲਾਤ। ਅਤੇ ਪਰ ਆਉਣ ਵਾਲੇ ਸਮੇਂ 'ਚ ਇਹੀ ਬੇਨਤੀ ਹੈ ਸਰਕਾਰਾਂ ਨੂੰ ਵੀ ਜਿਹੜੇ ਡੈਮ ਇਹਨਾਂ ਨੂੰ ਪੱਕਾ ਕੀਤਾ ਜਾਵੇ, ਇਹਨਾਂ ਦਾ ਕੋਈ ਹੱਲ ਕਰਿਆ ਜਾਵੇ, ਕਿਉਂਕਿ ਦੋ ਹਜ਼ਾਰ ਤੇਈ ਦੇ ਵਿੱਚ ਵੀ ਹਾਲਾਤ ਤੁਹਾਡੇ ਸਾਹਮਣੇ ਸੀਗੇ ਅਤੇ ਅੱਜ ਵੀ ਉਹੀ ਘੜੀ ਹੈ, ਅਤੇ ਹੁਣ ਤਾਂ ਉਦੋਂ ਵੀ ਵੱਧ ਹੋ ਗਿਆ। ਪਤਾ ਨਹੀਂ ਕਿੰਨੇ ਕੁ ਜ਼ਿਆਦਾ ਘਰ ਤਬਾਹ ਹੋ ਗਏ ਆ। ਮੈਂ ਪਿਛਲੀ ਵੀਡੀਓ 'ਚ ਵੀ ਦੱਸਿਆ ਸੀਗਾ ਵੀ ਸੋਲਾਂ ਸੌ ਪਚਵੰਜਾ ਪਿੰਡ ਮੀਡੀਆ ਦੇ ਹਿਸਾਬ ਨਾਲ ਜਿਹੜੇ ਹੜ੍ਹ ਪ੍ਰਭਾਵਿਤ ਹੋਏ ਆ। ਪਰਮਾਤਮਾ ਮਿਹਰ ਕਰੇ। ਧੰਨਵਾਦ ਆ ਸਾਰਿਆਂ ਦਾ ਜਿਹੜੇ ਉੱਥੇ ਜਾ ਕੇ ਨੌਜਵਾਨ ਆਪਣੇ ਡਟੇ ਪਏ ਜਾਂ ਮੀਡੀਆ ਵਾਲੇ ਜੋ ਵੀ ਹੈ ਯੋਗਦਾਨ ਪਾ ਰਿਹਾ, ਸਭ ਦਾ ਬਹੁਤ ਬਹੁਤ ਧੰਨਵਾਦ। ਅਤੇ ਸਪੈਸ਼ਲ ਧੰਨਵਾਦ ਆ ਬਾਈ ਦਲਜੀਤ ਦਾ, ਇੱਕ ਉਹਨਾਂ ਦੇ ਪੋਸਟ ਪਾਉਣ ਨਾਲ ਬਹੁਤ ਸਾਰੇ ਬੰਦੇ ਅੱਗੇ ਆਏ ਆ। ਇਹ ਚੜ੍ਹਦੇ ਪੰਜਾਬ 'ਚ ਨਹੀਂ, ਇਹਦਾ ਅਸਰ ਲਹਿੰਦੇ ਪੰਜਾਬ ਵਿੱਚ ਵੀ ਹੋਇਆ। ਇੱਕ ਦਲਜੀਤ ਦੋਸਾਂਝ ਦੀ ਪੋਸਟ ਨਾਲ ਉੱਥੇ ਵੀ ਜਿਹੜੇ ਇੱਥੋਂ ਦੇ ਸੈਲੀਬ੍ਰਿਟੀ ਹੈ, ਉਹਨਾਂ ਨੇ ਵੀ ਯੋਗਦਾਨ ਪਾਇਆ ਅਤੇ ਪਾਉਣਾ ਵੀ ਚਾਹੀਦਾ। ਜੋ ਲੋਕ ਪੰਜਾਬ ਦੀ ਧਰਤੀ 'ਤੇ ਜਿਨ੍ਹਾਂ ਨੇ ਜਨਮ ਲਿਆ, ਪੰਜਾਬ ਨੂੰ ਜੋ ਪਿਆਰ ਕਰਦੇ ਆ, ਜਿਨ੍ਹਾਂ 'ਚ ਅੱਜ ਵੀ ਪੰਜਾਬੀਅਤ ਜਿੰਦਾ ਹੈ, ਉਹ ਜਿੰਨੇ ਜੋਗਾ ਹੁੰਦਾ ਇਨਸਾਨ ਉਨਾ ਯੋਗਦਾਨ ਪਾਉਂਦਾ, ਜਿੰਨੀ ਉਹਦੀ ਸ਼ਰਧਾ ਹੁੰਦੀ ਹੈ, ਕੋਈ ਸੇਵਾ ਕਰਕੇ ਪਾ ਰਿਹਾ, ਕੋਈ ਕਿਵੇਂ ਪਾ ਰਿਹਾ। ਅਤੇ ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਬਾਕੀ ਪਤਾ ਕੀ ਗੱਲ ਹੈ, ਚਲੋ ਵਿਰੋਧ ਤਾਂ ਚੱਲਦੇ ਰਹਿੰਦੇ ਆ ਪਾਰਟੀਆਂ ਦੇ, ਭਾਵੇਂ ਕੋਈ ਬੰਦਾ ਸੇਵਾ ਕਰਨ ਆਉਂਦਾ ਨਹੀਂ ਆਉਂਦਾ, ਪਰ ਤੁਸੀਂ ਅੱਜ ਵੇਖ ਲਓ ਵੀ ਤੁਹਾਡੇ ਲਈ ਕੌਣ ਖੜ੍ਹ ਰਿਹਾ, ਕੌਣ ਨਹੀਂ ਖੜ੍ਹ ਰਿਹਾ। ਠੀਕ ਹੈ, ਜੇ ਤੁਸੀਂ ਇਹ ਗੱਲ ਸੋਚੋਗੇ ਵੀ ਅੱਜ ਅਕਾਲੀ ਦਲ ਆਇਆ, ਕਾਂਗਰਸ ਆਇਆ ਜਾਂ ਆਪ ਵਾਲਾ ਬੰਦਾ ਆਇਆ ਵੀ ਉਹਦਾ ਵਿਰੋਧ ਕਰਕੇ, ਇੱਕ ਬੰਦੇ ਦੇ ਵਿਰੋਧ ਕਰਕੇ ਤੁਸੀਂ ਆਪਦੇ ਨੁਕਸਾਨ ਕਰ ਰਹੇ ਹੋ, ਉਹਨਾਂ ਦਾ ਕੁਛ ਨਹੀਂ ਆਉਂਦਾ ਹੁੰਦਾ, ਆਪ ਦਾ ਨੁਕਸਾਨ ਹੈ। ਜੇ ਕਿਸੇ ਨੂੰ ਸਹਾਇਤਾ ਦੇਣਾ ਆਉਂਦਾ ਤਾਂ ਲੈ ਲਓ, ਗਿਲੇ ਸ਼ਿਕਵੇ ਤੁਸੀਂ ਕੋਈ ਨਹੀਂ ਬਾਅਦ 'ਚ ਕੱਢ ਲਿਓ। ਜੋ ਚੀਜ਼ ਤੁਸੀਂ ਹੁਣ ਵਰਤ ਰਹੇ ਹੋ, ਬਾਅਦ 'ਚ ਤਾਂ ਵੋਟਾਂ ਵੇਲੇ ਵੀ ਤਾਂ ਆਉਣਾ ਹੀ ਹੈ, ਉਦੋਂ ਕੱਢ ਲਿਓ। ਹੁਣ ਜੋ ਸਹਾਇਤਾ ਮਿਲਦੀ ਹੈ, ਜੋ ਵੀ ਯੋਗਦਾਨ ਹੁਣ ਪੈ ਰਿਹਾ, ਪਾ ਰਹੇ ਹੈ, ਉਹ ਲਓ ਤੁਸੀਂ ਆਪਦਾ। ਕਿਉਂ ਐਵੇਂ ਨੁਕਸਾਨ ਕਰਦੇ ਹੋ? ਆਪਾਂ ਕਿਸ ਤੋਂ ਕੀ ਲੈਣਾ? ਇੱਕ ਵਾਰੀ ਆਪਾਂ ਆਪਦਾ ਕੰਮ ਆ ਜਿਹੜਾ ਉਹ ਸਹੀ ਕਰੀਏ, ਪੰਜਾਬ ਨੂੰ ਬਚਾਈਏ। ਕੋਈ ਨਹੀਂ, ਗਿਲੇ ਸ਼ਿਕਵੇ ਹੁੰਦੇ ਰਹਿਣਗੇ। ਜੇ ਆਪਾਂ ਇਹ ਗੱਲ ਸੋਚਦੇ ਹਾਂ, ਤੁਸੀਂ ਜੋ ਵੀ ਤੁਸੀਂ ਬੋਲ ਰਹੇ ਹੋ, ਕਿਸੇ ਵੀ ਪਾਰਟੀ ਨੂੰ ਕੋਈ ਵੀ ਬੰਦਾ ਬੋਲ ਰਿਹਾ, ਤਾਂ ਤੁਸੀਂ ਮੰਨ ਲਓ ਵੀ ਕਿਸੇ ਪਾਰਟੀ ਨਾਲ ਨਹੀਂ ਸੰਬੰਧਿਤ, ਠੀਕ ਹੈ, ਤੁਹਾਡੇ ਨਾਲ ਵਾਲੇ ਅਕਾਲੀ ਵੀ ਹੋ ਸਕਦੇ ਆ, ਕਾਂਗਰਸ ਵੀ ਹੋ ਸਕਦੇ ਆ, ਆਪ ਵਾਲੇ ਵੀ ਹੋ ਸਕਦੇ ਆ, ਐਂ ਤਾਂ ਫਿਰ ਕੰਮ ਚੱਲਣਾ ਨਹੀਂ ਗਾ।
ਇਹ ਤਾਂ ਫਿਰ ਨਫ਼ਰਤ ਵਾਲੀ ਭਾਵਨਾ ਪੈਦਾ ਹੋ ਜੂਗੀ। ਤਾਂ ਕਰਕੇ ਜੇ ਉੱਥੇ ਸੌ ਬੰਦਾ ਫਿਰਦਾ, ਉਹ 'ਚੋਂ ਅਕਾਲੀ ਦਲ ਦੇ ਵੀ ਹੈ, ਕਾਂਗਰਸ ਦੇ ਵੀ ਹੈ, ਆਪ ਦੇ ਵੀ ਹੈ, ਤਾਂ ਇਹ ਚੀਜ਼ਾਂ ਛੱਡੋ। ਜੋ ਵੀ ਪੰਜਾਬ ਨੂੰ ਸਹਾਇਤਾ ਦਿੰਦਾ, ਤੁਸੀਂ ਸਹਾਇਤਾ ਲੈਣ ਵਾਲੇ ਬਣੋ। ਕੋਈ ਨਹੀਂ, ਆਪਾਂ ਤਕੜੇ ਹੋ ਕੇ ਪਹਿਲਾਂ ਇਹ ਸਥਿਤੀ ਦੇ ਵਿੱਚੋਂ ਨਿਕਲ ਗਏ ਅਤੇ ਵਾਹਿਗੁਰੂ ਮਿਹਰ ਕਰੇ। ਕੋਈ ਨਹੀਂ, ਗਿਲੇ ਸ਼ਿਕਵੇ ਹੋਣਗੇ ਅਗਾਂਹ ਵੋਟਾਂ ਵੇਲੇ ਕੱਢ ਲਿਓ, ਕੋਈ ਨਹੀਂ ਤੁਹਾਨੂੰ ਰੋਕਦਾ ਉਦੋਂ। ਤੁਹਾਡੇ ਹੱਥ ਵੋਟ ਦਾ ਅਧਿਕਾਰ ਹੈਗਾ, ਜਿਹਨੂੰ ਦਿਲ ਮੰਨਦਾ ਤੁਸੀਂ ਉਹਨੂੰ ਵੋਟ ਪਾ ਦਿਓ, ਪਰ ਅੱਜ ਕਿਸੇ ਨੂੰ ਨਾ ਜਵਾਬ ਦਿਓ। ਜੋ ਵੀ ਕੁਛ ਵੀ ਦਿੰਦਾ ਉਹਨੂੰ ਲਓ, ਕੋਈ ਗੱਲ ਨਹੀਂ। ਬਾਕੀ ਜੇ ਕਿਸੇ ਵੀ ਇਨਸਾਨ ਤੋਂ ਗਲਤੀ ਹੁੰਦੀ ਹੈ ਜਾਂ ਕਿਸੇ ਲੀਡਰ ਤੋਂ ਗਲਤੀ ਹੁੰਦੀ ਹੈ, ਇਹਦਾ ਮਤਲਬ ਤਾਂ ਕਿਸੇ ਨੂੰ ਸੁਧਰਨ ਦਾ ਮੌਕਾ ਦਿੱਤਾ ਨਹੀਂ ਜਾਣਾ। ਠੀਕ ਆ, ਜੋ ਚੀਜ਼ ਹੋ ਗਈ, ਸਮਾਂ ਲੰਘ ਗਿਆ, ਕੋਈ ਗੱਲ ਨਹੀਂ, ਕਿਸੇ ਟਾਈਮ ਹੋਰ ਗਿਲੇ ਸ਼ਿਕਵੇ ਕਰ ਲਾਂਗੇ। ਪਰ ਔਖੀ ਘੜੀ ਦੇ ਵਿੱਚ ਇਹ ਪੰਜਾਬ ਦੀ ਪਹਿਲਾਂ ਫਿਤਰਤ ਵੀ ਹੈਗੀ ਹੈ ਵੀ ਇਕੱਠੇ ਹੋ ਜਾਂਦੇ ਆ, ਅਤੇ ਸਭ ਤੋਂ ਜਿਹੜਾ ਵੱਡਾ ਏਕਾ ਹੀ ਸਰਕਾਰਾਂ ਨੂੰ ਚੁੱਭਦਾ, ਇਹ ਸਭ ਨੂੰ ਪਤਾ ਹੈ। ਆਪਦੀ ਏਕਤਾ ਕਾਇਮ ਰੱਖੋ, ਕੋਈ ਗੱਲ ਨਹੀਂ। ਅੱਜ ਪੰਜਾਬ 'ਚ ਆਫਤ ਹੈ ਅਤੇ ਧੰਨਵਾਦ ਉਹਨਾਂ ਦਾ, ਭਾਵੇਂ ਉਹ ਲੀਡਰ ਹੀ ਹੋਣ, ਭਾਵੇਂ ਉਹ ਅਫਸਰ ਹੋਣ, ਜਾਂ ਜੋ ਜੋ ਵੀ ਬੰਦਾ ਪੰਜਾਬ ਨਾਲ ਖੜ੍ਹਾ ਹੈ, ਪੰਜਾਬ ਲਈ ਜੋ ਵੀ ਕੁਛ ਕਰ ਰਿਹਾ, ਅਤੇ ਉਹਨਾਂ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ। ਵਾਹਿਗੁਰੂ ਸੱਚੇ ਪਾਤਸ਼ਾਹ ਉਹਨਾਂ ਨੂੰ ਵੀ ਚੜ੍ਹਦੀ ਕਲਾ 'ਚ ਰੱਖੇ। ਕੋਈ ਨਹੀਂ, ਆਉਣ ਵਾਲੇ ਸਮੇਂ 'ਚ ਸਭ ਠੀਕ ਹੋਊਗਾ, ਪਹਿਲਾਂ ਵਾਂਗੂ ਹਾਲਾਤ ਹੋਣਗੇ। ਮੰਨ ਲਓ ਮੈਂ ਕਿਸੇ ਬੰਦੇ ਦਾ ਵਿਰੋਧ ਕਰਦਾ ਨਾ, ਕੋਈ ਲੀਡਰ ਆ ਜਾਂ ਕਿਸੇ ਦਾ ਮੈਂ ਵਿਰੋਧ ਕਰਤਾ। ਕਈ ਪਿੰਡਾਂ ਦੇ ਵਿੱਚ ਹੁਣ ਕਈ ਬੰਦੇ ਇਹੋ ਜਿਹੇ ਹੁੰਦੇ ਆ ਜਿਹੜੇ ਦਸ ਲੱਖ ਵੀ ਲਾ ਸਕਦੇ ਆ, ਜੇਬ 'ਚੋਂ ਕੋਈ ਫਰਕ ਨਹੀਂ ਪੈਂਦਾ, ਕਈ ਪੰਜ ਵੀ ਲਾ ਸਕਦੇ ਆ। ਕਈ ਵਿਚਾਰੇ ਇਹੋ ਜਿਹੇ ਵੀ ਹੁੰਦੇ ਆ ਜਿਹਨਾਂ ਦੀ ਪਹੁੰਚ ਨਹੀਂ ਹੁੰਦੀ, ਉਹ ਹਜ਼ਾਰ ਵੀ ਨਹੀਂ ਲਾ ਸਕਦੇ। ਠੀਕ ਹੈ, ਕਈ ਇਹੋ ਜਿਹੇ ਵੀ ਹੁੰਦੇ ਆ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਠੀਕ ਹੈ, ਚਲੋ ਨੁਕਸਾਨ ਹੋਇਆ ਅੱਡ ਗੱਲ ਹੈ, ਪਰ ਉਹ ਮਤਲਬ ਫਰਕ ਨਾ ਪੈਣ ਦਾ ਮਤਲਬ ਮੈਂ ਕਹਿਣਾ ਚਾਹੁੰਦਾ ਵੀ ਭਾਵੇਂ ਫਸਲ ਨਾ ਹੋਵੇ ਸਾਲ ਉਹ ਟਾਈਮ ਕੱਢ ਸਕਦੇ, ਉਹਨਾਂ ਕੋਲ ਇੰਨਾ ਕੁ ਪੈਸਾ ਜਮ੍ਹਾਂ ਹੁੰਦਾ ਲਾ ਲਓ, ਜਾਂ ਤੁਸੀਂ ਲਾ ਲਓ ਵੀ ਜੱਦੀ ਪੁਸ਼ਤੀ ਅਮੀਰ, ਜਿਵੇਂ ਮਰਜ਼ੀ ਲਾ ਲਓ। ਇੱਕ ਬੰਦਾ ਹੁੰਦਾ ਜਿਹਨੂੰ ਪਤਾ ਹੁੰਦਾ ਵੀ ਮੈਂ ਜ਼ਮੀਨ ਠੇਕੇ 'ਤੇ ਲਈ ਬੈਠਾ, ਜੇ ਮੇਰਾ ਡੁੱਬ ਗਿਆ ਸਾਰਾ ਕੁਛ ਤਾਂ ਕਹਾਣੀ ਖਤਮ ਹੈ, ਵੀ ਮੈਂ ਉੱਥੇ ਕਿਸੇ ਦਾ ਵਿਰੋਧ ਕਰਦਾ, ਮੇਰੇ ਕਰਕੇ ਜਿਹੜੇ ਚਾਰ ਰੁਪਈਏ ਹੁੰਦੇ ਉਹ ਵੀ ਚਲੇ ਜਾਣ, ਅਤੇ ਠੀਕ ਆ ਤੁਸੀਂ ਤਾਂ ਟਾਈਮ ਪਾਸ ਕਰ ਲਓ, ਗਰੀਬ ਬੰਦਾ ਮੰਜਿਆ ਗਿਆ ਨਾ। ਤਾਂ ਕਰਕੇ ਜੋ ਵੀ ਸਹੂਲਤ ਮਿਲਦੀ ਹੈ ਉਹਨੂੰ ਲਓ, ਕੁਛ ਨਹੀਂ ਹੁੰਦਾ, ਛੱਡੋ ਇਹ ਗੱਲਾਂ ਨੂੰ, ਕਿਉਂਕਿ ਪੰਜਾਬ ਦਾ ਦਿਲ ਬਹੁਤ ਵੱਡਾ ਅਤੇ ਬੜੇ ਜਿੰਦਾ ਦਿਲ ਲੋਕ ਪੰਜਾਬ 'ਚ ਰਹਿੰਦੇ ਨੇ। ਗੁਰੂਆਂ ਪੀਰਾਂ ਦੀ ਧਰਤੀ ਹੈ, ਪਰਮਾਤਮਾ ਦੀ ਕਿਰਪਾ ਹੈ। ਤੁਸੀਂ ਵੇਖ ਲਓ ਪੰਜਾਬ ਨਾਲ ਕਿੰਨਾ ਕੁਛ ਹੋਇਆ, ਕਿੰਨਾ ਕੁਛ, ਫਿਰ ਵੀ ਪੰਜਾਬ ਆਪਣੇ ਪੈਰਾਂ ਸਿਰ ਖੜ੍ਹਾ ਹੁੰਦਾ ਅਤੇ ਹੁਣ ਵੀ ਪੰਜਾਬ ਆਪਣੇ ਪੈਰਾਂ ਸਿਰ ਖੜ੍ਹਾ ਹੋ ਚੁੱਕਿਆ। ਵਾਹਿਗੁਰੂ ਮਿਹਰ ਕਰੇ, ਆਹ ਦੋ ਚਾਰ ਦਿਨ ਇਹ ਵੀ ਪਰਮਾਤਮਾ ਵਧੀਆ ਸੈੱਟ ਕਰ ਦੂ ਸਾਰਾ ਪੰਜਾਬ। ਅਤੇ ਵਾਹਿਗੁਰੂ ਅੱਗੇ ਅਰਦਾਸ ਕਰਕੇ ਸਾਰੇ ਪੰਜਾਬ ਵਾਸਤੇ, ਸਾਰੇ ਪੰਜਾਬੀਆਂ ਵਾਸਤੇ, ਜੋ ਵੀ ਹੈਲਪ ਕਰ ਰਹੇ ਉਹਨਾਂ ਵਾਸਤੇ ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ।